ਦੋਸਤੋ, ਜੇ ਪੈਸਾ ਬੋਲਦਾ ਹੁੰਦਾ ਤਾਂ ਫਿਰ ਪੈਸਾ ਕਿੱਦਾਂ ਬੋਲਦਾ? ਆਹ ਲੈ ਸੁਣੋ। ਸਭ ਤੋਂ ਪਹਿਲਾਂ ਪੈਸਾ ਮੰਨ ਲਓ ਜਿਹੜਾ ਬੈਂਕਾਂ ਦੇ ਵਿੱਚ ਪਿਆ, ਉਹ ਕਿੱਦਾਂ ਬੋਲਦਾ? ਪੈਸਾ ਕਹਿੰਦਾ, ਉਹ ਮੈਨੂੰ ਕੱਢ ਲਓ ਇੱਥੋਂ, ਮੈਨੂੰ ਖਰਚ ਲਓ, ਕਿਉਂ ਮੈਨੂੰ ਜਮ੍ਹਾਂ ਕਰ ਕਰਕੇ ਰੱਖੀ ਜਾਂਦੇ ਆ? ਮੇਰਾ ਤਾਂ ਬਚਪਨ ਤੋਂ ਲੈ ਕੇ ਬੁਢਾਪਾ ਸਾਰਾ ਇੱਥੇ ਹੀ ਲੰਘ ਗਿਆ ਵੇ, ਮੈਂ ਤਾਂ ਪਿਆ ਪਿਆ ਬੁੜਾ ਹੋ ਗਿਆ, ਮੈਨੂੰ ਤਾਂ ਜਰ ਲੱਗ ਗਈ, ਕੱਢ ਲਓ ਮੈਨੂੰ ਯਾਰ, ਮੈਨੂੰ ਖਰਚ ਲਓ, ਹੱਥ ਜੋੜਦਾ, ਮੈਨੂੰ ਕਿਤੇ ਲਾ ਲਓ ਲੇਖੇ, ਮੇਰਾ ਕੋਈ ਪਲਾਟ ਖਰੀਦ ਲਓ, ਮੇਰਾ ਕੋਈ ਘਰ ਖਰੀਦ ਲਓ, ਕੋਈ ਗੱਡੀ ਲੈ ਲਓ, ਮੈਨੂੰ ਕੱਢ ਲਓ ਯਾਰ, ਮੈਨੂੰ ਬੈਂਕ ਚੋਂ ਲੈ ਜਾਓ। ਵਿਚਾਰਾ ਮਿੰਨਤਾਂ ਕਰਦਾ। ਦੂਜੀ ਗੱਲ, ਹੁਣ ਜਿਹੜਾ ਡੀਜੇ ਤੇ ਆਪਾਂ ਨੱਚਦੇ ਹੋਏ ਪੈਸਾ ਗੇਰਦੇ ਆ, ਐਂ ਸਿੱਟਦੇ ਆ ਹਨਾ, ਤੇ ਉਹ ਪੈਸਾ ਕਿੱਦਾਂ ਬੋਲਦਾ? ਉਹ ਕਹਿੰਦਾ, ਉਹ ਯਾਰ ਮੈਨੂੰ ਦੇਖ ਕੇ ਸਿੱਟ, ਜੇ ਮੈਂ ਕਿਸੇ ਮੋਟੀ ਦੀ ਜਨਾਨੀ ਦੇ ਪੈਰਾਂ ਦੇ ਥੱਲੇ ਆ ਗਿਆ ਵੇ ਮੇਰੀ ਤਾਂ ਜਾਨ ਨਿਕਲ ਜੂ, ਮੈਨੂੰ ਦੇਖ ਕੇ ਸਿੱਟ, ਦੇਖੀ ਮੈਨੂੰ ਐ ਨਾ ਸਿੱਟ ਬੇ, ਹੌਲੀ ਸਿੱਟ, ਮੈਨੂੰ ਮੈਨੂੰ ਸੱਟ ਲੱਗਦੀ ਆ, ਹੈਨਾ। ਵਿਚਾਰਾ ਮਿੰਨਤਾਂ ਕਰਦਾ। ਫੇਰ ਪੈਸਾ ਮੰਨ ਲਾ ਕਿਸੇ ਦਾ ਜਾਂਦੇ ਜਾਂਦੇ ਸੜਕ ਤੇ ਪੈਸਾ ਡਿੱਗ ਗਿਆ, ਗਲੀ 'ਚ ਪਿਆ, ਹੁਣ ਪੈਸਾ ਕਿੱਦਾਂ ਕਹਿੰਦਾ, ਉਹ ਯਾਰ ਮੈਨੂੰ ਚੱਕ ਲੋ ਕੋਈ, ਮੈਨੂੰ ਲੈ ਜਾਓ ਇੱਥੋਂ। ਉਹ ਜਵਾਕ ਜੇ ਤੂੰ ਹੀ ਚੱਕ ਲੈ, ਦੇਖਦਾ ਜਾਨਾ ਬੇ ਕੋਈ ਚੀਜ਼ ਖਾ ਲਈ ਮੇਰੀ, ਲੈ ਜਾ। ਉਹ ਯਾਰ ਮੇਰੇ ਤੇ ਤਾਂ ਲੋਕ ਪੈਰ ਰੱਖ ਰੱਖ ਕੇ ਲੰਘੀ ਜਾਂਦੇ ਆ, ਮੈਨੂੰ ਚੱਕ ਲੋ ਕੋਈ, ਹੈਨਾ। ਫਿਰ ਜੇ ਉਸ ਪੈਸੇ ਨੂੰ ਕੋਈ ਚੱਕ ਲੈਂਦਾ, ਫਿਰ ਪੈਸਾ ਬੜਾ ਖੁਸ਼ੀ ਹੁੰਦਾ, ਫੇਰ ਬੋਲਦਾ, ਉਹ ਸ਼ੁਕਰ ਆ ਓਏ ਰੱਬਾ, ਮੈਨੂੰ ਕਿਸੇ ਨੇ ਤਾਂ ਚੱਕਿਆ, ਮੈਂ ਹੁਣ ਕਿਸੇ ਦੇ ਤਾਂ ਕੰਮ ਆਊਂਗਾ। ਲੈ ਬਈ, ਹੁਣ ਜਿਹੜਾ ਪੈਸਾ ਅਮੀਰਾਂ ਦੇ ਘਰਾਂ ਵਿੱਚ ਜਮ੍ਹਾਂ ਹੁੰਦਾ, ਉਹ ਪੈਸਾ ਕਿੱਦਾਂ ਬੋਲਦਾ? ਪੈਸਾ ਕਹਿੰਦਾ, ਆਹਾ ਹਾ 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 ਹਾ, ਰੱਬ ਨੇ ਕਿਆ ਜ਼ਿੰਦਗੀ ਦਿੱਤੀ ਆ ਮੈਨੂੰ, ਰੱਬ ਨੇ ਕਿੰਨੇ ਵਧੀਆ ਥਾਵੇਂ ਮੈਨੂੰ ਪੈਦਾ ਕੀਤਾ ਹਨਾ, ਇੱਥੇ ਤਾਂ ਐਸ਼ ਹੀ ਐਸ਼ ਹੈ, ਮੈਂ ਆਰਾਮ ਨਾਲ ਪਿਆ ਰਹਿੰਦਾ, ਮੈਨੂੰ ਤਾਂ ਕੋਈ ਛੇੜਦਾ ਹੀ ਨਹੀਂ, ਕਦੇ ਲਾਕਰ 'ਚ ਰੱਖ ਦਿੰਦੇ ਨੇ, ਕਦੇ ਮੈਡਮ ਜੀ ਆਪਣੇ ਘੈਂਟ ਘੈਂਟ ਪਰਸ ਦੇ ਵਿੱਚ ਰੱਖਦੇ ਨੇ, ਮਹਿੰਗੇ ਮਹਿੰਗੇ ਪਰਸਾਂ 'ਚ ਰਹਿਣਾ ਮੈਂ, ਆਹਾ ਹਾ, thank you ਰੱਬਾ, ਤੂੰ ਮੈਨੂੰ ਕਿਹੋ ਜਿਹੇ ਘਰ 'ਚ ਪੈਦਾ ਕੀਤਾ, ਮਹਿੰਗੀਆਂ ਮਹਿੰਗੀਆਂ ਮੈਂ ਗੱਡੀਆਂ 'ਚ ਘੁੰਮਦਾ ਇਹਨਾਂ ਦੇ ਨਾਲ, ਹੈਨਾ, ਤੇ ਵਧੀਆ ਵਧੀਆ ਮੇਰੀਆਂ ਚੀਜ਼ਾਂ ਖਰੀਦਦੇ ਨੇ, ਬੜੇ ਬੜੇ ਮੌਲਾਂ 'ਚ ਘੁੰਮਦਾ ਮੈਂ ਇਹਨਾਂ ਦੇ ਨਾਲ। ਲੈ ਬਈ, ਹੁਣ ਇਹ ਪੈਸਾ ਵੀ ਹੋ ਗਿਆ। ਤੇ ਹੁਣ ਜਿਹੜਾ ਪੈਸਾ ਕਿਸੇ ਗਰੀਬ ਦੇ ਘਰ 'ਚ ਹੁੰਦਾ, ਉਹ ਕਿੱਦਾਂ ਬੋਲਦਾ? ਧਿਆਨ ਨਾਲ ਸੁਣੋ। ਵੈਸੇ ਤਾਂ ਗਰੀਬਾਂ ਦੇ ਘਰਾਂ 'ਚ ਪੈਸਾ ਹੁੰਦਾ ਹੀ ਕਿੱਥੇ ਆ, ਹੈਨਾ। ਜਦੋਂ ਮਿਹਨਤ ਕਰਕੇ ਕੋਈ ਗਰੀਬ ਪੈਸਾ ਕਮਾ ਕੇ ਵੀ ਲਿਆਂਦਾ, ਤਾਂ ਪੈਸਾ ਪਹਿਲਾਂ ਤਾਂ ਉਹਦੇ ਘਰ ਆ ਕੇ ਬਹੁਤ ਖੁਸ਼ ਹੁੰਦਾ, ਕਹਿੰਦਾ ਸ਼ੁਕਰ ਆ ਓਏ ਰੱਬਾ, ਤੂੰ ਮੈਨੂੰ ਇੱਥੇ ਭੇਜਤਾ, ਮੈਂ ਕਿਸੇ ਗਰੀਬ ਦੇ ਕੰਮ ਆਊਂਗਾ, ਮੈਂ ਕਿਸੇ ਚੰਗੇ ਥਾਵੇਂ ਲੱਗੂੰਗਾ। ਤੇ ਪੈਸਾ ਫਿਰ ਕਹਿੰਦਾ ਕਿ ਦੇਖ, ਇਸਨੇ ਵਿਚਾਰੇ ਨੇ ਮੈਨੂੰ ਕਿੰਨੀ ਮਿਹਨਤ ਨਾਲ ਕਮਾਇਆ ਤੇ ਮੈਨੂੰ ਘਰ 'ਚ ਲਿਆ ਕੇ ਕਿੰਨਾ ਖੁਸ਼ ਹੈ, ਕਿੰਨੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਜਦੋਂ ਮੈਂ ਘਰ 'ਚ ਆਇਆ। ਮੈਂ ਇਸ ਬੰਦੇ ਨਾਲ ਕਦੇ ਧੋਖਾ ਨਹੀਂ ਕਰਦਾ, ਇਸ ਗਰੀਬ ਦੇ ਮੈਂ ਅੜੇ ਥੁੜੇ ਕੰਮ 'ਚ ਇਹਦਾ ਡੰਗ ਟਪਾਊਂਗਾ, ਅੜੇ ਥੁੜੇ ਟਾਈਮ ਮੈਂ ਇਹਦੇ ਨਾਲ ਖੜੂੰਗਾ, ਇਹਨੂੰ ਮੈਂ ਮਰਦੇ ਨੂੰ ਵੀ ਬਚਾਊਂਗਾ।
ਪੈਸੇ ਦੇ ਅੰਦਰ ਵੀ ਫੀਲਿੰਗ ਹੁੰਦੀ ਹੈ ਨਾ, ਉਹ ਕਿਸੇ ਦੀ ਫੀਲਿੰਗ ਸਮਝਦਾ। ਹੁਣ ਪੈਸਾ ਅਲੱਗ-ਅਲੱਗ ਤਰ੍ਹਾਂ ਬੋਲਦਾ ਹੁੰਦਾ ਹੈ ਨਾ। ਬਾਕੀ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਕਿ ਜੇ ਪੈਸਾ ਬੋਲਦਾ ਹੁੰਦਾ ਤਾਂ ਵੱਖ-ਵੱਖ ਥਾਵਾਂ ਦਾ ਪੈਸਾ ਕਿੱਦਾਂ ਬੋਲਦਾ। ਹੂੰ ਹੁਣ ਮੰਨ ਲਾ ਕੋਈ ਬੱਚੇ ਦੇ ਹੱਥ 'ਚ ਪੈਸਾ, ਪੈਸਾ ਉਹਨੂੰ ਕਹਿੰਦਾ, ਚੱਲ ਪੁੱਤ ਮੇਰੀ ਚੀਜ਼ ਖਾ ਲਾ, ਲੈ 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 ਲੈ, ਹਾਂ ਲੈ ਲੈ, ਪਾਪੜ ਖਰੀਦ ਲੈ, ਮੇਰੇ ਕੁਰਕੁਰੇ ਖਰੀਦ ਲੈ, ਜੋ ਤੇਰਾ ਦਿਲ ਕਰਦਾ ਖਾ ਲੈ। ਖੁਸ਼ੀ ਹੁੰਦਾ ਪੈਸਾ ਬੱਚਿਆਂ ਦੇ ਹੱਥ 'ਚ ਜਾ ਕੇ। ਜਿਹੜਾ ਪੈਸਾ ਕਿਸੇ ਚੰਗੇ ਥਾਵੇਂ ਲੱਗਦਾ ਉਹ ਪੈਸਾ ਬਹੁਤ ਖੁਸ਼ ਹੁੰਦਾ, ਤੇ ਜਿਹੜਾ ਪੈਸਾ ਕਿਸੇ ਮਾੜੇ ਥਾਵੇਂ ਲੱਗਦਾ ਉਹ ਵਿਚਾਰਾ ਪੈਸਾ ਵੀ ਦੁਖੀ ਹੁੰਦਾ ਹੈ ਨਾ। ਲੈ ਜੇ ਕੋਈ ਬੁੜਾ ਬੜਾ ਮਰ ਜਾਂਦਾ ਹੈ ਨਾ, ਉਹਦੀ ਅਰਥੀ ਤੇ ਜਿਹੜਾ ਪੈਸਾ ਰੱਖਦੇ ਉਹ ਪਤਾ ਕੀ ਕਹਿੰਦਾ? ਓਹੋ ਯਾਰ, ਮੇਰੀ ਹਲੇ ਕੋਈ ਉਮਰ ਹੋਈ ਸੀ ਅਰਥੀ ਤੇ ਚੜਨ ਦੀ, ਤੁਸੀਂ ਤਾਂ ਮੈਨੂੰ ਪਹਿਲਾਂ ਹੀ ਅਰਥੀ ਤੇ ਪਾਤਾ, ਬੇ ਮੈਨੂੰ ਚੱਕ ਲਓ ਇੱਥੋਂ, ਹਲੇ ਤਾਂ ਮੈਂ ਜੀਣਾ ਚਾਹੁੰਦਾ। ਪੈਸਾ ਵਿਚਾਰਾ ਮਿੰਨਤਾਂ ਕਰਦਾ। ਤੇ ਜਿਹੜਾ ਕੋਈ ਪੈਸਾ, ਕੋਈ ਮੰਨ ਲਓ ਕੋਈ ਨਸ਼ੇੜੀ ਹੈ ਨਾ, ਕੋਈ ਉਹਦਾ ਨਸ਼ਾ ਨੁਸ਼ਾ ਖਰੀਦਦਾ ਹੁੰਦਾ, ਕਿਸੇ ਨਸ਼ੇ ਦੇ ਨਸ਼ੇ ਨੂੰ ਖਰੀਦਣ ਵਾਸਤੇ ਪੈਸਾ ਜਿਹੜਾ ਯੂਜ਼ ਹੁੰਦਾ, ਉਹ ਪੈਸਾ ਕਹਿੰਦਾ, ਉਹ ਯਾਰ ਮੈਨੂੰ ਕਿਸੇ ਚੱਜ ਦੀ ਥਾਵੇਂ ਲਾ ਲਓ, ਕਿਉਂ ਮੇਰਾ ਨਸ਼ਾ ਖਾਈ ਜਾਂਦੇ ਆ ਖਰੀਦ ਖਰੀਦ ਕੇ, ਮੈਂ ਤੁਹਾਡੇ ਅੱਗੇ ਮਿੰਨਤ ਕਰਦਾ, ਉਹ ਭਰਾਵੋ ਨਾ ਮੇਰੀ ਨਾ ਮੇਰੀ ਬੇਇੱਜ਼ਤੀ ਕਰਾਓ ਹੈ ਨਾ, ਨਾ ਮੇਰੇ ਨਾਲ ਨਸ਼ਾ ਖਰੀਦੋ, ਕੋਈ ਚੱਜ ਦੀ ਚੀਜ਼ ਖਰੀਦ ਲਓ। ਬਥੇਰੀਆਂ ਮਿੰਨਤਾਂ ਕਰਦਾ ਪੈਸਾ ਹੈ ਨਾ, ਵਿਚਾਰਾ ਰੋਂਦਾ ਪਰ ਉਹਦੀ ਕੋਈ ਨਾ ਸੁਣਦਾ। ਹੋਰ ਵੀ ਮੰਨ ਲਓ ਆਪਾਂ ਕੋਈ ਚੀਜ਼ ਖਰੀਦਦੇ ਹਾਂ ਹਨਾ, ਜਿਹੜਾ ਮੰਨ ਲਓ ਕਿ ਕੋਈ ਲੇਡੀਜ਼ ਗਹਿਣੇ ਖਰੀਦਦੀ ਆ ਸੋਨੇ ਦੇ ਹਨਾ, ਉਹ ਜਿਹੜਾ ਪੈਸਾ ਦਿੰਦੇ ਆ ਤਾਂ ਫਿਰ ਪੈਸਾ ਬੜਾ ਖੁਸ਼ੀ ਹੁੰਦਾ, ਕਹਿੰਦਾ ਹਾਏ ਹਾਏ ਮੇਰੇ ਨਾਲ ਗਹਿਣੇ ਖਰੀਦੇ ਜਾ ਰਹੇ ਨੇ, ਮੈਂ ਕਿਸੇ ਦੇ ਕੰਮ ਆਇਆ ਹਨਾ, ਮੇਰੇ ਨਾਲ ਪੈਸੇ ਨਾਲ ਖਰੀਦੇ ਹੋਏ ਜਿਹੜੇ ਗਹਿਣੇ ਕੋਈ ਪਾਊਗਾ ਕੋਈ ਸੋਹਣਾ ਲੱਗੂਗਾ, ਤਾਂ ਫਿਰ ਪੈਸਾ ਉੱਥੇ ਖੁਸ਼ ਹੁੰਦਾ। ਸੋ ਪੈਸੇ ਦੇ ਵੀ ਵੱਖ-ਵੱਖ ਇਮੋਸ਼ਨਲ ਹੁੰਦੇ, ਆਈ ਮੀਨ ਇਮੋਸ਼ਨ ਹੁੰਦੇ ਹਨਾ। ਪੈਸੇ ਨੂੰ ਜੇ ਆਪਾਂ ਕਿਸੇ ਚੰਗੀ ਥਾਵੇਂ ਲਾਉਂਦੇ ਤਾਂ ਪੈਸਾ ਬਹੁਤ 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 ਖੁਸ਼ ਹੁੰਦਾ, ਤੇ ਪੈਸਾ ਕਹਿੰਦਾ ਮੈਂ ਬਾਰ-ਬਾਰ ਤੇਰੇ ਕੋਲ ਆਉਂਗਾ, ਬਾਰ-ਬਾਰ ਤੇਰੇ ਕੋਲ ਆਉਂਗਾ, ਤੂੰ ਮੈਨੂੰ ਵਧੀਆ ਥਾਵੇਂ ਲਾਨਾ। ਤੇ ਜਿਹੜਾ ਕੋਈ ਪੈਸਾ ਖਰਾਬ ਕਰਦਾ ਹੈ ਨਾ, ਕਿਸੇ ਮਾੜੇ ਕੰਮ ਤੇ ਲਾਉਂਦਾ, ਫਿਰ ਪੈਸਾ ਕਹਿੰਦਾ ਤੇਰੇ ਕੋਲ ਤਾਂ ਨਹੀਂ ਮੈਂ ਮੁੜ ਕੇ ਆਉਂਦਾ ਹੈਗਾ, ਤੂੰ ਤਾਂ ਮੇਰੀ ਬਹੁਤ ਬੇਕਦਰੀ ਕੀਤੀ ਆ, ਤੂੰ ਤਾਂ ਮੇਰੀ ਬਹੁਤ ਬੇਇੱਜ਼ਤੀ ਕਰਾਈ ਆ, ਮੈਂ ਨਹੀਂ ਹੁਣ ਤੇਰੇ ਕੋਲ ਆਉਂਦਾ। ਤੇ ਜਿਹੜਾ ਪੈਸਾ ਹੈ ਨਾ ਆਪਾਂ ਰੱਖ ਕੇ ਮੱਥਾ ਟੇਕਦੇ ਆ, ਉਹ ਪੈਸਾ ਤਾਂ ਧੰਨ ਧੰਨ ਹੋ ਜਾਂਦਾ। ਪੈਸਾ ਕਹਿੰਦਾ thank you, ਤੁਸੀਂ ਮੈਨੂੰ ਚੰਗੀ ਥਾਵੇਂ ਲਾਇਆ, ਮੈਂ ਤੁਹਾਡਾ ਕਦੇ ਦੇਣ ਨਹੀਂ ਦੇ ਸਕਦਾ। ਉਹ ਪੈਸਾ ਦੁਨੀਆ 'ਚ ਸਭ ਤੋਂ ਖੁਸ਼ਨਸੀਬ ਪੈਸਾ ਹੁੰਦਾ। ਸੋ ਪੈਸਾ ਵੀ ਅਲੱਗ-ਅਲੱਗ ਤਰ੍ਹਾਂ ਫੀਲ ਕਰਦਾ ਹਨਾ, ਖੁਸ਼ੀ ਦੇ ਵਿੱਚ ਪੈਸਾ ਖੁਸ਼ ਹੁੰਦਾ, ਤੇ ਜਿਹੜਾ ਪੈਸਾ ਆਪਾਂ ਕਿਤੇ ਇਹੋ ਜਿਹੀ ਥਾਵੇਂ ਲਾਉਂਦੇ ਆ ਉਹ ਪੈਸਾ ਬੜਾ ਦੁਖੀ ਹੁੰਦਾ। ਪੈਸੇ ਦੀ ਵੀ ਫੀਲਿੰਗਸ ਆਪਣੇ ਵਰਗੀ ਹੋਣੀ ਸੀ ਹੈਨਾ, ਜੇ ਪੈਸਾ ਕਿਤੇ ਬੋਲਦਾ ਹੁੰਦਾ।